ਹਾਂਜੀ, ਕਣਕ ਬੀਜਣ ਵਾਸਤੇ DAP, NPK ਜਾਂ TSP ਖਾਦਾਂ ਆਪਾਂ ਪਾਉਂਦੇ ਆ ਤੇ ਇਹਦੇ ਜਿਹੜੇ ਡਲੇ ਹੁੰਦੇ ਆ ਜਾਂ ਡਲੀਆਂ ਹੁੰਦੀਆਂ, ਇਹ ਜਦੋਂ ਇਹ ਸੁਪਰ ਸੀਡਰ ਜਾਂ ਰੂਟਾਵੇਟਰ ਦੀ ਡਰਿਲ ਦੇ ਵਿੱਚ ਫਸ ਜਾਂਦੇ ਆ ਨਾ, ਤੇ ਇਹ ਖਾਦ ਦੀ ਐਕੂਰੇਸੀ ਖਤਮ ਹੋ ਜਾਂਦੀ ਆ। ਜਦੋਂ ਇਹ ਮਤਲਬ ਹੈ ਨਾ ਫਸ ਜਾਂਦੀ ਆ, ਉਹਦੇ ਨਾਲ ਖਾਦ ਘੱਟ ਪੈਂਦੀ ਆ ਤੇ ਇਹਦੇ ਨਾਲ ਕੀ ਹੁੰਦਾ ਆ, ਜਿੱਥੇ ਜਿਹੜੇ ਪੋਰ ਵਿੱਚ ਖਾਦ ਰੁਕ ਜਾਂਦੀ ਆ, ਉੱਥੋਂ ਕਣਕ ਪੀਲੀ ਹੋਣ ਦਾ ਖਤਰਾ ਹੋ ਜਾਂਦਾ ਆ। ਇਸ ਕਰਕੇ ਅੱਜ ਆਪਾਂ ਕਣਕ ਆਪਣੀ ਬੀਜਣੀ ਸ਼ੁਰੂ ਕੀਤੀ ਆ ਤੇ ਆਪਾਂ ਸਭ ਤੋਂ ਪਹਿਲਾਂ NPK ਲੈ ਕੇ ਨਾ, ਆਪਾਂ NPK ਪਾਇਆ, ਉਹਨੂੰ ਇਦਾਂ ਇੱਕ ਛਾਣਨੇ ਨਾਲ ਛਾਣ ਲਿਆ ਆ। ਛਾਣ ਕੇ ਇਹਦੇ ਬੋਰੇ ਭਰ ਲਏ ਆ, ਮੂੰਹ ਬੰਨ੍ਹਵਾਂ, ਮੂੰਹ ਬੰਨ੍ਹ ਲਿਆ ਆ। ਤੇ ਹੁਣ ਆਪਾਂ ਬਸ ਐਨ ਟੈਨਸ਼ਨ ਫਰੀ ਹੋ ਕੇ, ਚਾਹੇ ਦਿਨੇ ਬੀਜੀਏ ਚਾਹੇ ਰਾਤ ਨੂੰ ਬੀਜੀਏ, ਕੋਈ ਟੈਨਸ਼ਨ ਹੀ ਨਹੀਂ ਹੈਗੀ। ਖਾਦ ਦਾ ਪੋਰ ਬੰਦ ਹੋ ਜੂ ਜਾਂ ਖਾਦ ਘੱਟ ਪਊਗੀ, ਕੋਈ ਟੈਨਸ਼ਨ ਨਹੀਂ। ਆਪਾਂ ਭਾਵੇਂ ਰਾਤ ਨੂੰ, ਅੱਧੀ ਰਾਤ ਨੂੰ ਬੀਜੀਏ, ਇਕੱਲਾ ਬੰਦਾ ਵੀ ਬੀਜੀ ਚੱਲੇ, ਕੋਈ ਸਿਰਦਰਦੀ ਨਹੀਂ ਹੈਗੀ। ਇਸ ਕਰਕੇ ਸਾਰੇ ਵੀਰਾਂ ਨੂੰ ਇਹ ਬੇਨਤੀ ਹੈ, ਇਦਾਂ ਇੱਕ ਵਾਰੀ ਛਾਣ ਲਿਆ ਕਰੋ ਤਾਂ ਕਿ ਤੁਹਾਡਾ ਟਾਈਮ ਵੀ ਬਚੂਗਾ ਤੇ ਐਕੂਰੇਸੀ ਵੀ ਰਹੂਗੀ ਖਾਦ ਦੀ। ਧੰਨਵਾਦ ਜੀ।